Hoshiarpur police ਨੂੰ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਇੱਕ ਇੰਟਰਨੈਸ਼ਨਲ ਡਰੱਗ ਰੈਕੇਟ ਦਾ ਪਰਦਾਫਾਸ਼ ਕਰਦਿਆਂ ਹੋਇਆਂ 419 ਗ੍ਰਾਮ ਹੈਰੋਇਨ, 5 ਲੱਖ 10 ਹਜ਼ਾਰ ਦੀ ਡਰੱਗ ਮਨੀ, ਦੋ ਦੇਸੀ ਪਿਸਟਲਾਂ ਤੇ ਇੱਕ ਕਰੇਟਾ ਕਾਰ ਨੂੰ ਬਰਾਮਦ ਕਰ ਕੁੱਲ 11 ਵਿਅਕਤੀਆਂ ਨੂੰ ਨਾਮਜ਼ਦ ਕਰਕੇ 7 ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਨਸ਼ੇ ਦੇ ਮਾਮਲਿਆਂ ਨੂੰ ਲੈ ਕੇ ਤਿੰਨ ਮਾਮਲੇ ਦਰਜ ਕੀਤੇ ਗਏ ਸਨ ਤੇ ਜਦੋਂ ਪੁਲਿਸ ਵੱਲੋਂ ਵੱਖ-ਵੱਖ ਤਕਨੀਕੀ ਢੰਗਾਂ ਨਾਲ ਜਾਂਚ ਨੂੰ ਅੱਗੇ ਵਧਾਇਆ ਗਿਆ ਤਾਂ ਇਹ ਗੱਲ ਸਾਹਮਣੇ ਆਈ ਕਿ ਜੋ ਨੌਜਵਾਨ ਹੁਸ਼ਿਆਰਪੁਰ ਜਾਂ ਇਸ ਦੇ ਨਾਲ ਦੇ ਇਲਾਕਿਆਂ 'ਚ ਨਸ਼ਾ ਸਪਲਾਈ ਕਰਦੇ ਸੀ, ਉਹ ਅਮਰੀਕਾ 'ਚ ਬੈਠੇ ਸੌਰਵ ਜਿੰਦਲ ਦੀ ਕਮਾਂਡ ਤੇ ਕੰਮ ਕਰਦੇ ਸਨ। ਤੇ ਜਦੋਂ ਪੁਲਿਸ ਵੱਲੋਂ ਇਸ ਮਾਮਲੇ ਦੀ ਚੇਨ ਤੋੜੀ ਗਈ ਤਾਂ ਪੁਲਿਸ ਵੱਲੋਂ ਹੁਣ ਤੱਕ ਕੁੱਲ 7 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਦਕਿ 11 ਵਿਅਕਤੀਆਂ ਤੇ ਮਾਮਲਾ ਦਰਜ ਹੋਇਆ ਹੈ। ਸੁਣੋ ਹੋਰ ਕੀ ਕਿਹਾ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ।
ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਦਿੱਤੀ ਗਈ ਹੈ ਐਂਡ ਜੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ, ਉਸ ਮੁਹਿੰਮ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਨੇ ਵੀ ਇੱਕ ਵਧੀਆ ਕੰਮ ਕੀਤਾ ਹੈ, ਜਿਹਦੇ ਵਿੱਚ ਸਾਡੇ ਐਸਪੀਡੀ ਮੁਕੇਸ਼ ਜੀ, ਡੀਐਸਪੀਡੀ ਸੁਖਨਿੰਦਰ ਸਿੰਘ, ਇੰਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ, ਇਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ। ਇਹਨਾਂ ਨੇ ਇੱਕ ਨੈਟਵਰਕ ਨੂੰ ਅਨਅਰਥ ਕੀਤਾ ਹੈ, ਜਿਹਦੇ ਵਿੱਚ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਇਹ ਮਾਰਚ ਮਹੀਨੇ ਦੇ ਵਿੱਚ ਇੱਕ ਐਫਆਈਆਰ ਦਰਜ ਕੀਤੀ ਸੀਗੀ 28 ਮਾਰਚ ਨੂੰ, ਜਿਹਦੇ ਵਿੱਚ ਇੱਕ ਅਰਜਨ ਸ਼ਰਮਾ ਨਾਂ ਦੇ ਬੰਦੇ ਨੂੰ ਅਸੀਂ ਫੜਿਆ ਸੀਗਾ। ਉਹਦੇ ਤੋਂ ਸਾਨੂੰ 270 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ। ਜਦੋਂ ਇਹਨੂੰ ਪੁੱਛਗਿੱਛ ਦੇ ਵਿੱਚ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਤੇ ਫਰਦਰ ਸਾਨੂੰ 7 ਬੰਦੇ ਅਸੀਂ ਹੋਰ ਨੋਮੀਨੇਟ ਕੀਤੇ। ਇਹਦੇ ਵਿੱਚ ਜਿਹੜੇ 7 ਬੰਦੇ ਸੀਗੇ, ਇਹਦੇ ਵਿੱਚ ਇੱਕ ਆਕਾਸ਼ਦੀਪ ਹੈ, ਆਸ਼ੂਤੋਸ਼ ਸ਼ਰਮਾ, ਰਵਿੰਦਰ ਆਦੀਆ, ਭਵਾਨੀ ਸਿੰਘ, ਸੌਰਵ ਜਿੰਦਲ, ਗੁਰਿੰਦਰ ਸਿੰਘ, ਜਸਪ੍ਰੀਤ ਸਿੰਘ। ਇਹ ਬੰਦੇ ਅਸੀਂ ਇਹਨਾਂ ਨੇ ਜੋ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਆਏ ਸੀਗੇ। ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹਨਾਂ ਵਿੱਚੋਂ ਤਿੰਨ ਨੂੰ ਫੜ ਵੀ ਲਿਆ ਸੀਗਾ। ਫਿਰ ਫਰਦਰ ਜਦੋਂ ਸਾਡੀ ਤਫਤੀਸ਼ ਜਾਰੀ ਸੀਗੀ, ਅਸੀਂ ਇੱਕ ਹੋਰ ਬੰਦੇ ਨੂੰ 7 ਮਈ ਨੂੰ ਫੜਿਆ ਹੈਗਾ। ਇਹਦਾ ਨਾਂ ਹੈਗਾ ਸਾਹਿਲਪ੍ਰੀਤ ਸਿੰਘ। ਇਹਦੇ ਤੋਂ ਵੀ ਸਾਨੂੰ 149 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ ਤੇ ਅਸੀਂ ਇਹ ਪਰਚਾ ਸਦਰ ਥਾਣੇ ਦੇ ਵਿੱਚ ਦਰਜ ਕੀਤਾ ਸੀ। ਇਹਦੀ ਪੁੱਛਗਿੱਛ ਦੌਰਾਨ ਵੀ ਸਾਨੂੰ ਪਤਾ ਲੱਗਿਆ ਕਿ ਸੌਰਵ ਜਿੰਦਲ, ਜੋ ਪਹਿਲਾਂ ਇੱਕ ਕੇਸ ਦੇ ਵਿੱਚ ਨੋਮੀਨੇਟ ਹੋਇਆ ਸੀ ਤੇ ਫੀਚਰ ਹੋਇਆ ਸੀਗਾ, ਉਹ ਇਸ ਕੇਸ ਦੇ ਵਿੱਚ ਵੀ ਫੀਚਰ ਹੁੰਦਾ ਤੇ ਅਸੀਂ ਇਹਦੀ ਵੀ ਤਫਤੀਸ਼ ਕਰ ਰਹੇ ਸੀਗੇ। ਇਸੀ ਡਿਊਰੇਸ਼ਨ ਦੌਰਾਨ ਅਸੀਂ ਇੱਕ ਤੀਜਾ ਬੰਦਾ ਫੜਿਆ, ਉਹਦਾ ਨਾਂ ਹੈਗਾ ਹਿਮੰਤ। ਇਹ ਹਿਮੰਤ ਬੰਦੇ ਨੂੰ ਜਦੋਂ ਫੜਿਆ, ਇਹਦੇ ਤੋਂ ਸਾਨੂੰ ਇੱਕ ਇਲੀਗਲ ਕੰਟਰੀ ਮੇਡ ਵੈਪਨ ਮਿਲਿਆ ਸੀ। ਇਹ 14 ਤਰੀਕ ਦੀ ਗੱਲ ਹੈਗੀ, 14 ਮਈ ਨੂੰ। ਇਹਦੇ ਤੋਂ 315 ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ ਇੱਕ ਲਾਈਵ ਕਾਰਟ੍ਰਿਜ ਮਿਲਿਆ। ਇਹਦੀ ਵੀ ਜਦੋਂ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਫੇਰ ਫੀਚਰ ਹੋਇਆ ਸੌਰਵ ਜਿੰਦਲ ਦਾ ਨਾਮ।
ਤੇ ਨਾਲ ਦੀ ਨਾਲ ਇੱਕ ਇਹਨੇ ਦੱਸਿਆ ਸਾਨੂੰ ਨੀਰਜ ਉਰਫ ਰਾਂਝਾ ਕਰਕੇ ਇੱਕ ਬੰਦਾ ਹੈ। ਤੋ ਜਦੋਂ ਇਹ ਸਾਰੇ ਦੇ ਵਿੱਚ ਅਸੀਂ ਕਿਊਮੂਲੇਟਿਵਲੀ ਦੇਖਿਆ ਤੇ ਕਈ ਬੰਦੇ ਕਾਮਨ ਇਹਨਾਂ ਦੇ ਵਿੱਚ ਫੀਚਰ ਹੋ ਰਹੇ ਸੀਗੇ। ਇਹਦਾ ਮਤਲਬ ਇਹਨਾਂ ਦਾ ਨੈਟਵਰਕ ਚੱਲ ਰਿਹਾ ਹੈ, ਜੋ ਕਿ ਆਰਮਸ ਦੇ ਵਿੱਚ ਵੀ ਹੈਗਾ ਤੇ ਡਰੱਗਸ ਦੇ ਵਿੱਚ ਵੀ ਹੈਗਾ। ਜਦੋਂ ਅਸੀਂ ਫਰਦਰ ਕੀਤਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਪੈਸਾ ਨਸ਼ਾ ਤਸਕਰੀ ਨਾਲ ਇਹ ਇਕੱਠਾ ਕਰਦੇ ਸੀਗੇ, ਉਹ ਪੈਸਾ ਇੱਕ ਜੋਤੀਪ੍ਰੀਤ ਨਾਂ ਦੇ ਬੰਦੇ ਨੂੰ ਇਹ ਹੇਮੰਤ ਤੇ ਰਾਂਝਾ ਜਿਹੜਾ ਇੱਕ ਫੀਚਰ ਹੋਇਆ ਸੀਗਾ, ਜੋ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ, ਉਹ ਇੱਕ ਜੋਤੀਪ੍ਰੀਤ ਨਾਂ ਦਾ ਬੰਦਾ ਹੈਗਾ, ਉਹਨੂੰ ਪੈਸਾ ਦਿੰਦੇ ਸੀਗੇ। ਅਸੀਂ ਜੋਤੀਪ੍ਰੀਤ ਜਿਹੜਾ ਬੰਦਾ ਹੈਗਾ ਉਹਨੂੰ 16 ਤਰੀਕ ਨੂੰ ਫੜਿਆ ਤੇ ਉਹਦੇ ਤੋਂ ਸਾਨੂੰ ਇੱਕ ਗੱਡੀ ਵੀ ਰਿਕਵਰ ਹੋਈ ਹੈ ਤੇ ਨਾਲ 5,10,000 ਰੁਪਏ ਕੈਸ਼ ਤੇ ਇੱਕ ਕੰਟਰੀ ਮੇਡ ਵੈਪਨ 32 ਬੋਰ ਦਾ, ਉਹ ਵੀ ਇਹਦੇ ਤੋਂ ਬਰਾਮਦ ਹੋਇਆ। ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਜੋਤੀਪ੍ਰੀਤ ਹੈ, ਇਹ ਨੀਰਜ, ਰਾਂਝਾ, ਹੇਮੰਤ ਵਰਗਿਆਂ ਤੋਂ ਪੈਸਾ ਇਕੱਠਾ ਕਰਕੇ ਇੱਕ USA ਦੇ ਵਿੱਚ ਇੱਕ ਬੰਦਾ ਬੈਠਾ ਹੈਗਾ ਆਕਾਸ਼ ਚੌਹਾਨ ਉਰਫ ਰੌਕੀ, ਉਹਨੂੰ ਪੈਸਾ ਭੇਜਦੇ ਸੀਗੇ ਹਵਾਲੇ ਰਾਹੀਂ। ਐਂਡ ਫਰਦਰ ਉਹ ਜੋ ਸੀਗਾ, ਜੋ ਸੌਰਵ ਜਿੰਦਲ ਜੋ ਕਾਮਨ ਥ੍ਰੈਡ ਹੈਗਾ ਇਹਨਾਂ ਵਿੱਚ, ਉਹਨਾਂ ਨੂੰ ਪੈਸਾ ਪਹੁੰਚਦਾ ਸੀਗਾ। ਤੋ ਇਹ ਇੱਕ ਅੱਛੀ ਇਹਨਾਂ ਨੇ ਉਪਲਬਧੀ ਹਾਸਿਲ ਕੀਤੀ ਹੈ ਕਿ ਫਰਦਰ ਕਈ ਡਾਟਸ ਸਾਨੂੰ ਮਿਲੇ। ਇਹਨਾਂ ਨੇ ਵੱਖ-ਵੱਖ ਕਿਹਦੇ ਵਿੱਚ ਆਰਮਸ ਮਿਲਿਆ, ਕਿਤੇ ਨਾਰਕੋਟਿਕਸ ਮਿਲਿਆ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਟੋਟਲ ਇਸ ਨੈਟਵਰਕ ਦੇ ਵਿੱਚ, ਜੋ ਕਿ ਅਸੀਂ ਹਵਾਲਾ ਨੈਟਵਰਕ ਵੀ ਕਹਿ ਸਕਦੇ ਹਾਂ, ਉਹਨੂੰ ਅਨਅਰਥ ਕੀਤਾ ਹੈ ਜੋ ਪੈਸਾ ਜਾਂਦਾ ਸੀਗਾ। ਤੇ ਟੋਟਲ 3 FIRs ਦਰਜ ਹੋਈ, ਜਿਹਦੇ ਵਿੱਚ 270 ਗ੍ਰਾਮ ਇੱਕ ਹੈਰੋਇਨ ਤੇ 149 ਗ੍ਰਾਮ ਹੈਰੋਇਨ, 5,10,000 ਰੁਪਏ ਡਰੱਗ ਮਨੀ, ਇੱਕ ਕਰੇਟਾ ਗੱਡੀ ਤੇ ਦੋ ਇਲੀਗਲ ਕੰਟਰੀ ਮੇਡ ਵੈਪਨ ਤੇ ਲਾਈਵ ਕਾਰਟ੍ਰਿਜਸ ਮਿਲੇ ਹੈਗੇ। ਇਹਦੇ ਵਿੱਚ ਟੋਟਲ ਅਸੀਂ 7 ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਇਨ ਤਿੰਨ ਮੁਕੱਦਮਿਆਂ ਦੇ ਵਿੱਚ ਐਂਡ ਕਾਫੀ ਨੋਮੀਨੇਟਿਡ ਹੈ and further investigations are going on and we are hopeful ਕਿ ਜਲਦੀ ਹੀ ਹੋਰ ਵੀ ਬੰਦੇ ਇਸ ਪੂਰੇ ਨੈਟਵਰਕ ਦੇ ਵਿੱਚ ਜਿਹੜੇ ਹੈਗੇ, ਉਹਨਾਂ ਨੂੰ ਉਹਨਾਂ ਦਾ ਪਰਦਾਫਾਸ਼ ਕਰਦੇ ਹੋਏ ਉਹਨਾਂ ਨੂੰ ਵੀ ਅਸੀਂ ਜੋ ਯੋਗ ਲੀਗਲ ਕਾਰਵਾਈ ਹੈ ਉਹਨਾਂ ਦੇ ਅਗੇਂਸਟ ਵੀ ਕੀਤੀ ਜਾਊਗੀ। ਜਿਹੜੇ ਇਹ ਬੰਦੇ ਹੈਗੇ, ਇਹਦੇ ਵਿੱਚੋਂ ਹਾਲ ਕੀ ਘੜੀ ਜਿਹੜਾ ਸਾਨੂੰ ਪਤਾ ਲੱਗਿਆ ਹੈ ਗੁਰਿੰਦਰ, ਉਹਦੇ ਤੇ ਪਹਿਲਾਂ ਇੱਕ NDPS ਦਾ ਪਰਚਾ ਦਰਜ ਹੈਗਾ। ਸੌਰਵ ਜਿੰਦਲ ਜਿਹੜਾ ਹੈਗਾ, he has already been nominated and ਇਹਦੇ ਤੇ ਵੀ ਘੱਟੋ ਘੱਟ 8 ਪਰਚੇ ਪਹਿਲਾਂ ਦਰਜ ਹੈ। ਉਹ NDPS ਦੇ ਹੈਗੇ ਤੇ 307 ਦੇ ਵੀ ਹੈਗੇ ਪਰਚੇ ਦਰਜ, ਆਰਮਸ ਐਕਟ ਦੇ ਹੈਗੇ। ਤੇ ਇਹਦੇ ਨਾਲ ਜੇ ਇੱਕ ਜਸਪ੍ਰੀਤ ਸਿੰਘ ਹੈਗਾ ਬੰਦਾ, ਉਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ, ਇੱਕ ਮਰਡਰ ਦਾ ਤੇ ਇੱਕ ਅਟੈਂਪਟ ਟੂ ਮਰਡਰ the. So it is a good recovery and good operation which was done by Hoshiarpur Police.
Basically sir, ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਮੇਨਲੀ ਜੀ ਆਪਣੇ ਹੁਸ਼ਿਆਰਪੁਰ ਐਂਡ ਨੇਬਰਿੰਗ ਏਰੀਆ, ਜਲੰਧਰ ਦਾ ਵੀ ਹੈਗਾ ਤੇ ਕੁਝ ਇਹਨਾਂ ਵਿੱਚੋਂ ਹਾਲ ਕੀ ਘੜੀ ਜੋ ਇਹਨਾਂ ਦੇ ਕਹਿਣ ਮੁਤਾਬਕ ਔਰ ਅਸੀਂ ਸਰਚ ਕਰ ਰਹੇ ਹਾਂ ਵੈਸੇ, ਕੁਝ ਐਬਰੋਡ ਬੈਠੇ ਹਨ।
ਜਿਵੇਂ ਤੁਸੀਂ ਦੱਸਿਆ ਕਿ USA ਨੂੰ ਉਹਨਾਂ ਵੱਲੋਂ ਪੈਸਾ ਹਵਾਲੇ ਰਾਹੀਂ ਭੇਜਿਆ ਜਾ ਰਿਹਾ ਸੀ, ਆਪਾਂ ਕਹਿ ਸਕਦੇ ਕਿ ਇੰਟਰਨੈਸ਼ਨਲ ਰੈਕੇਟ ਦਾ ਜਿਹੜਾ ਪਰਦਾਫਾਸ਼ ਕੀਤਾ?
ਬਿਲਕੁਲ ਜੀ, ਬਿਲਕੁਲ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਦੇਖੋ, ਅਲੱਗ-ਅਲੱਗ ਡਾਟ ਸੀਗੇ ਤੇ ਤਿੰਨ FIRs ਹੁੰਦੀਆਂ, ਅਲੱਗ-ਅਲੱਗ ਬੰਦੇ ਫੀਚਰ ਹੁੰਦੇ ਹੈ ਤੇ ਉਹਨਾਂ ਵਿੱਚੋਂ ਕਾਮਨ ਥ੍ਰੈਡ ਲੱਭਿਆ ਜਾਂਦਾ ਹੈ। Some people are sitting abroad ਤੇ ਇੱਥੋਂ ਅਕਾਊਂਟਸ ਰਾਹੀਂ ਤੋਂ ਪੈਸੇ ਭੇਜਦੇ ਨਹੀਂ ਸੀਗੇ, ਇਹ ਕੈਸ਼ ਹੀ ਭੇਜਦੇ ਸੀਗੇ ਐਂਡ ਉਹ ਕਰੰਸੀ ਦੇ ਵਿੱਚ ਕਨਵਰਟ ਹੋ ਕੇ ਜਾਂਦਾ ਸੀਗਾ। ਤੋ ਅਸੀਂ ਹਾਲ ਕੀ ਘੜੀ ਹੋਰ ਇਹਨੂੰ ਡੀਟੇਲ ਦੇ ਵਿੱਚ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਸੋ that ਸਾਰਾ ਦਾ ਸਾਰਾ ਨੈਟਵਰਕ ਅਨਅਰਥ ਹੋ ਸਕੇ।
ਡਰੱਗ ਕਿੱਥੋਂ ਲੈ ਕੇ ਆ ਰਹੇ ਸੀਗੇ? ਡਰੱਗ ਕਿੱਥੋਂ ਲੈ ਕੇ ਆ ਰਹੇ ਸੀ?
ਇਹ ਜੀ ਸੌਰਵ ਜਿੰਦਲ ਜਿਹੜਾ ਹੈਗਾ, ਉਹ ਮਾਸਟਰਮਾਈਂਡ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕਾਫੀ ਬੰਦਿਆਂ ਨੂੰ ਨੋਮੀਨੇਟ ਕਰ ਚੁੱਕੇ ਹਾਂ। ਇਸ ਪੂਰੀ ਮੁਹਿੰਮ ਜਿਹੜਾ ਇਹ ਡਿਫਰੈਂਟ ਪਰਚੇ ਹੋਏ ਆ, ਇਹਦੇ ਵਿੱਚ 10 ਤੋਂ 12 ਬੰਦੇ ਆਲਰੇਡੀ ਫੀਚਰ ਹੋ ਚੁੱਕੇ ਆ ਤੇ 7 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ। ਕੁਝ ਬਾਹਰ ਬੈਠੇ ਹੈਗੇ, ਕੁਝ ਸਾਡੇ ਕੋਲ ਹੋਰ ਵੀ ਲੀਡਸ ਹੈ, ਉਹਨਾਂ ਤੇ ਵੀ ਅਸੀਂ ਵਰਕ ਕਰ ਰਹੇ ਹਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ।
ਸਰ, ਜਿਹੜੇ ਨੋਮੀਨੇਟ ਨੇ, ਇਹਨਾਂ ਵਿੱਚੋਂ NRI ਕਿੰਨੇ ਨੇ, ਅਬਰੋਡ ਕਿੰਨੇ ਨੇ?
ਜੀ, ਜਿਹੜੇ ਨੋਮੀਨੇਟ ਹੈ, ਇਹਦੇ ਵਿੱਚੋਂ ਦੋ ਤੋਂ ਸਾਨੂੰ ਪਤਾ ਲੱਗਿਆ ਹੈਗਾ ਜੋ ਅਬਰੋਡ ਬੈਠੇ ਹੈ।
ਕਿਹੜੇ ਕਿਹੜੇ ਆ ਜੀ?
ਜੀ, ਇੱਕ ਤੋਂ ਜਿਹੜਾ ਇਹ ਆਕਾਸ਼ ਚੌਹਾਨ ਹੈਗਾ, ਸੌਰਵ ਜਿੰਦਲ।
ਕਿਹੜੀ ਜਗ੍ਹਾ ਤੋਂ?
ਇਹ USA ਦੱਸ ਰਹੇ ਹੈਗੇ, but we are still verifying the facts.
ਜਿੰਨੇ ਜਿੰਨੇ ਬੰਦੇ ਫੜੇ ਐ, ਸਾਰਿਆਂ ਦੇ ਟੋਟਲੀ FIR ਦਰਜ ਹੈ ਪਹਿਲਾਂ?
ਨਹੀਂ ਜੀ, ਮੈਂ ਜਿੱਦਾਂ ਤੁਹਾਨੂੰ ਦੱਸਿਆ, ਹਾਲ ਕੀ ਘੜੀ ਸਾਨੂੰ ਤਿੰਨ ਬੰਦਿਆਂ ਦਾ ਪਤਾ ਲੱਗਿਆ ਹੈਗਾ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ। ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ, ਗੁਰਵਿੰਦਰ ਸਿੰਘ, ਸੌਰਵ ਜਿੰਦਲ ਤੇ ਜਸਪ੍ਰੀਤ ਸਿੰਘ।
ਸਰ, ਇਹਦੇ ਵਿੱਚ ਇੱਕ ਅਲੱਗ ਐਂਗਲ ਤੇ ਆਪਾਂ ਇੱਕ ਵਾਰੀ ਪਹਿਲਾਂ ਵੀ ਐਸਐਸਪੀ ਸਾਹਿਬ ਨੇ ਇਹਦੇ ਬਾਰੇ ਗੱਲ ਕੀਤੀ ਸੀ ਵੀ ਇਹ ਕ੍ਰਿਮੀਨਲ ਮਾਈਂਡਡ ਜਿੰਨੇ ਵੀ ਬੰਦੇ ਆ, ਇਹ ਬੜਾ ਈਜ਼ੀਲੀ ਇੱਥੇ ਦੇ ਟਰੈਵਲ ਏਜੰਟਸ ਨਾਲ ਟਾਈ ਅਪ ਕਰਕੇ ਨਕਲੀ ਪਾਸਪੋਰਟ, ਨਕਲੀ ਮਤਲਬ ਵੀਜ਼ੇ ਦਾ ਅਰੇਂਜ ਕਰਕੇ ਬਾਹਰ ਚਲੇ ਜਾਂਦੇ ਆ। ਮਤਲਬ ਇਹਨਾਂ ਬਾਰੇ, ਏਜੰਟਸ ਬਾਰੇ ਕੋਈ ਮੁਹਿੰਮ ਨਹੀਂ?
ਨਹੀਂ, ਦੇਖੋ ਜੀ, ਅਭੀ ਇਹ ਕਦੋਂ ਗਏ ਬਾਹਰ, ਉਹ ਵੀ ਦੇਖਣ ਵਾਲੀ ਗੱਲ ਹੈ ਔਰ actually if they are outside or not, ਇਹ ਵੀ ਵੈਰੀਫਾਈ ਕਰਨਾ ਹੈਗਾ। ਐਂਡ ਅਗਰ ਇਹ ਬਾਹਰ ਗਏ, ਕਿਵੇਂ ਗਏ, ਕਦੋਂ ਗਏ, ਹੂ ਸੈਂਟ them, ਉਹ ਵੀ that is also part of investigation. ਜੀ, ਜ਼ਰੂਰ।
ਸਰ, ਪੁਲਿਸ ਪ੍ਰਸ਼ਾਸਨ ਇਸ ਤੇ ਵਧੀਆ ਕਾਰਵਾਈ ਕਰਦਾ ਕਿ ਜਦੋਂ ਤਾਰ ਦੇ ਨਾਲ ਤਾਰ ਜੁੜਦੇ ਆ, ਕਿੱਥੋਂ ਨਸ਼ਾ ਆਇਆ, ਕਿਹਨੂੰ ਵੇਚਿਆ ਗਿਆ, ਕਿਉਂ ਕਿੱਥੋਂ ਲਿਆਇਆ ਸੀ, ਜਿਹੜੇ ਵੱਡੇ ਮਗਰਮੱਛ ਹੁੰਦੇ ਆਪਾਂ ਕਹਿ ਸਕਦੇ ਹਾਂ। ਪਰੰਤੂ ਜਿਵੇਂ ਤੁਸੀਂ ਦੱਸਿਆ ਕਿ ਹਵਾਲੇ ਦਾ ਪੈਸਾ ਰਾਹੀਂ ਇਹ ਭੇਜਦੇ ਸੀਗੇ ਬਾਹਰ ਜੀ, ਤੇ ਸਰ, ਉਧਰ ਨੂੰ ਪੁਲਿਸ ਨੇ ਕਦੀ ਇੰਨੀ ਗੰਭੀਰਤਾ ਨਾਲ ਕਾਰਵਾਈ ਕੀਤੀ ਹੈ ਜਾਂ ਕੋਈ ਵੱਡੇ ਉਧਰ ਵੀ ਕੋਈ ਮਗਰਮੱਛ ਫੜੇ ਆ ਵੱਡੇ?
ਦੇਖੋ, ਮੈਂ ਤੁਹਾਨੂੰ ਮੈਂ ਜੀ ਦੇਖੋ, ਜਿੱਦਾਂ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਇਨ ਬੰਦਿਆਂ ਦੇ ਨਾਂ ਦੱਸੇ ਹੈ ਕਿ ਅਸੀਂ ਬੰਦਾ ਹੇਮੰਤ ਫੜਿਆ, ਹੇਮੰਤ ਤੋਂ ਨੀਰਜ ਰਾਂਝਾ ਤੇ ਸੌਰਵ ਜਿੰਦਲ ਫੀਚਰ ਹੁੰਦਾ ਹੈ।
ਜਿਹੜੇ ਹਵਾਲੇ ਦਾ ਕੰਮ ਵੱਡੇ ਪੱਧਰ ਤੇ ਸਰ ਕਰਦੇ।
ਹੇਮੰਤ ਐਂਡ ਨੀਰਜ ਰਾਂਝਾ ਜਿਹੜਾ ਪੈਸਾ ਸੀਗੇ, ਉਹ ਜੋਤੀਪ੍ਰੀਤ ਨੂੰ ਦਿੰਦੇ ਸੀਗੇ। ਜੋਤੀਪ੍ਰੀਤ ਇੱਥੋਂ ਇਕੱਠਾ ਕਰਕੇ ਤੇ he used to send it abroad. ਜਿਹੜਾ ਆਕਾਸ਼ ਚੌਹਾਨ ਹੈਗਾ, ਉਹਨੂੰ ਭੇਜਦਾ ਸੀਗਾ। ਆਕਾਸ਼ ਚੌਹਾਨ in turn used to send it to Saurav Jindal. ਤੋ ਇੱਕ ਕੜੀ ਤੋਂ ਕੜੀ ਜੁੜ ਰਹੀ ਹੈਗੀ। ਹੁਣ ਹੋ ਸਕਦਾ ਇਹਦੇ ਵਿੱਚ ਹੋਰ ਵੀ, ਇਨਵੈਸਟੀਗੇਸ਼ਨ is still on. ਅਸੀਂ ਤਾਂ ਹੁਣ ਹੋਰ ਵੀ ਡੀਟੇਲ ਦੇ ਵਿੱਚ, ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ ਐਂਡ we are hopeful ਕਿ ਹੋਰ ਵੀ ਨਾਂ ਇਹਦੇ ਵਿੱਚ ਆ ਸਕਦੇ ਤੇ ਉਹਨਾਂ ਦੇ ਵੀ ਜੋ ਬਣਦੀ ਕਾਰਵਾਈ ਹੈ, ਉਹ ਕੀਤੀ ਜਾਊਗੀ।
ਬਿਲਕੁਲ, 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 it is a network.
ਇਹਨਾਂ ਦੀ ਮਾਸਟਰਮਾਈਂਡ ਕਿਹੜਾ?
ਦੇਖੋ, ਸੌਰਵ ਜਿੰਦਲ ਜਿਹੜਾ ਹੈਗਾ, he has been featuring, ਪਹਿਲਾਂ ਵੀ ਹੋਇਆ ਹੈ ਤੇ ਹੁਣ ਤਿੰਨੋਂ ਕੇਸਿਸ ਦੇ ਵਿੱਚ ਉਹਦਾ ਨਾਂ ਇਹਨਾਂ ਨੇ ਲਿਆ ਹੈਗਾ, ਤੋ he seems to be. Let's see ਕਿ ਵੀ ਹੋਰ ਵੀ ਕਿਹੜੇ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਨੇ।
ਮਤਲਬ ਕਿ ਸਰ, ਤਿੰਨ ਬੰਦੇ ਅਰੈਸਟ ਹੋਏ ਨੇ ਹੁਣ ਫਿਲਹਾਲ?
ਨਹੀਂ, ਸੱਤ ਬੰਦੇ ਅਰੈਸਟ ਹੋ ਚੁੱਕੇ ਹਨ। ਤਿੰਨ ਕੇਸਿਸ ਦਰਜ ਹੋਏ ਹੈ, ਸੱਤ ਬੰਦੇ ਆਲਰੇਡੀ ਅਰੈਸਟ ਕਰ ਚੁੱਕੇ।
ਟੋਟਲ ਕਿੰਨੇ nominated sir?
Nominated I think 11 ਤੋਂ 12 ਬੰਦੇ ਨੋਮੀਨੇਟਡ ਹੈਗੇ, ਮਤਲਬ ਟੋਟਲ ਜੋ ਇਨ ਤਿੰਨ ਕੇਸਿਸ ਦੇ ਵਿੱਚ ਫੀਚਰ ਹੋਏ ਹੈ।
ਸੌਰਵ ਔਰ ਆਕਾਸ਼।
ਹਾਂਜੀ।